98 ਸਾਲ ਦੀ ਮਾਤਾ ਜੀ ਜੋ ਕਿ ਹੇਮਕੁੰਟ ਸਾਹਿਬ ਪਹੁੰਚੀ ਹੋਈ ਹੈ, ਤੁਹਾਡੇ ਸਾਹਮਣੇ ਖੜੇ ਹੈ।
ਸਤਿ ਸ੍ਰੀ ਅਕਾਲ।
ਇਹਨਾਂ ਦੀ 6ਵੀਂ ਯਾਤਰਾ ਹੈ ਤੇ ਅਜੇ ਵੀ ਇਹ ਕਹਿ ਰਹੇ ਹੈ ਮੈਂ ਥੱਕੀ ਨਹੀਂ।
ਮੈਂ ਨਹੀਂ ਥੱਕੀ।
ਇਹ ਹੈ ਭਰੋਸਾ।
ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਮਹਾਰਾਜ ਤੇ ਭਰੋਸਾ ਰੱਖ ਕੇ ਆਓਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ।
ਮਹਾਰਾਜ ਤੇ ਭਰੋਸਾ ਰੱਖ। ਮੈਂ ਤਾਂ ਹਮੇਸ਼ਾ ਹਾਂ।
ਮਹਾਰਾਜ ਅੱਗੇ ਹੋ ਕੇ ਦਿੱਕਤ ਨੂੰ ਤਾਂ ਪਰੇਸ਼ਾਨੀ ਨੂੰ ਦੇਖੋ ਹੀ ਨਾ ਵੀ ਸਾਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਹੈਗੀ ਹੈ।
ਬਸ।
ਸਾਨੂੰ ਨਾ ਕੋਈ ਦਿੱਕਤ ਨਾ ਪਰੇਸ਼ਾਨੀ ਹੈ। ਮਹਾਰਾਜ ਆਪ ਅੰਗ ਸੰਗ ਹੋ ਕੇ ਆਪ ਇਸ ਜਗ੍ਹਾ ਤੇ ਲੈ ਕੇ ਆਉਂਦੇ ਹੈ। ਸੰਗਤ ਦੇ ਵਿੱਚ ਹੀ ਇਹ ਕਹਿ ਦਿੰਦੇ ਹੈ ਵੀ ਇੱਥੇ ਬੜਾ ਔਖਾ ਰਸਤਾ ਹੈ, ਬੜਾ ਜਾਣਾ ਕਠਿਨ ਹੈ। ਕਈ ਆ ਕੇ ਇੱਥੇ ਕਹਿੰਦੇ ਆ ਬਈ ਮਹਾਰਾਜ ਹੁਣ ਇੱਕ ਵਾਰੀ ਆ ਗਏ, ਦੁਬਾਰੇ ਆਣਾ ਬੜਾ ਔਖਾ ਹੋਏਗਾ, ਯਾਤਰਾ ਮਨਜ਼ੂਰ ਕਰੋ। ਪਰ ਆਹ ਵੇਖੋ 98 ਸਾਲ ਦੀ ਮਾਤਾ ਜੀ ਜੋ ਕਿ ਹੇਮਕੁੰਟ ਸਾਹਿਬ ਪਹੁੰਚੀ ਹੋਈ ਹੈ, ਤੁਹਾਡੇ ਸਾਹਮਣੇ ਖੜੇ ਹੈ।
ਸਤਿ ਸ੍ਰੀ ਅਕਾਲ।
ਇਹਨਾਂ ਦੀ 6ਵੀਂ ਯਾਤਰਾ ਹੈ ਤੇ ਅਜੇ ਵੀ ਇਹ ਕਹਿ ਰਹੇ ਆ ਮੈਂ ਥੱਕੀ ਨਹੀਂ।
ਮੈਂ ਨਹੀਂ ਥੱਕੀ।
ਇਹ ਅਜੇ ਵੀ ਨਹੀਂ ਥੱਕੇ, ਅਜੇ ਵੀ ਇਹਨਾਂ ਦੀ ਮਨਸ਼ਾ ਹੈ ਵੀ ਜਦ ਤੱਕ ਆਇਆ ਜਾਂਦਾ ਮਹਾਰਾਜ ਲਿਆ ਰਹੇ ਨੇ, ਆ ਜਾਵੇ, ਆਉਣਾ ਚਾਹੀਦਾ ਹੈ।
ਆਉਣਾ ਚਾਹੀਦਾ, ਆਉਣਾ ਚਾਹੀਦਾ ਹਮੇਸ਼ਾ।
ਪਰ
ਔਰ ਕਦੇ ਨਹੀਂ ਬੋਲਣਾ ਚਾਹੀਦਾ ਕਿ ਉੱਥੇ ਜਾਣਾ ਨਹੀਂ। ਇੱਥੇ ਤਾਂ ਹਮੇਸ਼ਾ ਆਉਣਾ,
ਅੱਲਾ ਕੀ ਤਰਫੋਂ। ਅੱਛਾ, ਹਾਂ ਮਾਤਾ ਜੀ ਬੋਲੋ।
ਇੱਥੇ ਤਾਂ ਹਮੇਸ਼ਾ ਆਉਣਾ ਚਾਹੀਦਾ। ਇੱਥੇ ਇੰਨੀ ਤਪੱਸਿਆ ਕੀਤੀ ਹੈ ਤਾਂ ਅਸੀਂ ਕੌਣ ਆ? ਅਸੀਂ ਤਾਂ ਕੁਝ ਵੀ ਨਹੀਂ ਹੈਗੇ। ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ।
ਇਹ ਹੈ ਭਰੋਸਾ।
ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਮਹਾਰਾਜ ਤੇ ਭਰੋਸਾ ਰੱਖ ਕੇ ਆਓਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ।
ਮਹਾਰਾਜ ਤੇ ਭਰੋਸਾ ਰੱਖ। ਮੈਂ ਤਾਂ ਹਮੇਸ਼ਾ ਹਾਂ।
ਮਹਾਰਾਜ ਅੱਗੇ ਹੋ ਕੇ ਤੁਹਾਨੂੰ ਲੈ ਕੇ ਆਉਣਗੇ।
ਮੈਂ ਤਾਂ ਜਦ ਤੱਕ ਜਿਉਣੀ ਆ ਉਦੋਂ ਤੱਕ ਹੀ ਨਹੀਂ ਆਉਂਗੀ।
ਬਿਲਕੁਲ ਦੇਖੋ, ਇਹ ਦ੍ਰਿੜ ਨਿਸ਼ਚਾ ਹੈ ਤੇ ਇਹ ਵਿਸ਼ਵਾਸ ਹੈ ਮਹਾਰਾਜ ਦੇ ਉੱਪਰ, ਤੇ ਇਹੀ ਵਿਸ਼ਵਾਸ ਹਰ ਇੱਕ ਸਿੰਘ ਦਾ ਹੋਣਾ ਚਾਹੀਦਾ ਵੀ ਆਪਣੇ ਗੁਰੂ ਦੇ ਮਿਲਣ ਦੀ ਤਾਂਘ ਹੋਣੀ ਚਾਹੀਦੀ ਹੈ।
ਮੈਂ ਕਹਿੰਦੀ
ਕਿਸੇ ਵੀ ਤਰ੍ਹਾਂ ਦੀ ਦਿੱਕਤ ਨੂੰ ਤਾਂ ਪਰੇਸ਼ਾਨੀ ਨੂੰ ਦੇਖੋ ਹੀ ਨਾ ਵੀ ਸਾਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਹੈਗੀ ਹੈ।
ਮੈਂ ਤਾਂ ਜਦ ਬਸ।
ਸਾਨੂੰ ਨਾ ਕੋਈ ਦਿੱਕਤ ਨਾ ਪਰੇਸ਼ਾਨੀ ਹੈ। ਮਹਾਰਾਜ ਆਪ ਅੰਗ ਸੰਗ ਹੋ ਕੇ ਆਪ ਇਸ ਜਗ੍ਹਾ ਤੇ ਲੈ ਕੇ ਆਉਂਦੇ ਹੈ ਤੇ ਮਹਾਰਾਜ ਆਪ ਸਹਾਈ ਹੁੰਦੇ ਹੈ। ਅਸੀਂ ਮਾਤਾ ਜੀ ਦਾ ਬਹੁਤ ਧੰਨਵਾਦ ਕਰਾਂਗੇ।
ਨਹੀਂ, ਤੁਹਾਡਾ ਹੀ ਧੰਨਵਾਦ ਜਿਹਨਾਂ ਇੰਨਾ ਕੁ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਹੇਮਕੁੰਟ ਸਾਹਿਬ ਯਾਤਰਾ ਤੇ ਆਏ ਹੋ ਤੇ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਤੋਂ ਆਪ ਜੀ ਨੂੰ ਬਹੁਤ ਧੰਨਵਾਦ।
ਹਾਂਜੀ ਹਾਂਜੀ,
ਤੇ ਇਸੇ ਤਰ੍ਹਾਂ ਆਈ ਜਾਓ ਤੇ ਸੰਗਤ ਦੀ ਜਿਹੜੀ ਇੱਥੇ ਦੀ ਹਿੰਮਤ ਹੈ ਉਹ ਵੱਧਦੀ ਜਾਵੇਗੀ ਆਪ ਜੀ ਨੂੰ ਦੇਖ ਕੇ।
ਹਿੰਮਤ ਦੇ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
98 ਸਾਲ ਦੀ ਮਾਤਾ ਜੀ ਜੋ ਕਿ ਹੇਮਕੁੰਟ ਸਾਹਿਬ ਪਹੁੰਚੀ ਹੋਈ ਹੈ, ਤੁਹਾਡੇ ਸਾਹਮਣੇ ਖੜੇ ਹੈ।
ਸਤਿ ਸ੍ਰੀ ਅਕਾਲ।
ਇਹਨਾਂ ਦੀ 6ਵੀਂ ਯਾਤਰਾ ਹੈ ਤੇ ਅਜੇ ਵੀ ਇਹ ਕਹਿ ਰਹੇ ਹੈ ਮੈਂ ਥੱਕੀ ਨਹੀਂ।
ਮੈਂ ਨਹੀਂ ਥੱਕੀ।
ਇਹ ਹੈ ਭਰੋਸਾ।
ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਮਹਾਰਾਜ ਤੇ ਭਰੋਸਾ ਰੱਖ ਕੇ ਆਓਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ।
ਮਹਾਰਾਜ ਤੇ ਭਰੋਸਾ ਰੱਖ। ਮੈਂ ਤਾਂ ਹਮੇਸ਼ਾ ਹਾਂ।
ਮਹਾਰਾਜ ਅੱਗੇ ਹੋ ਕੇ ਦਿੱਕਤ ਨੂੰ ਤਾਂ ਪਰੇਸ਼ਾਨੀ ਨੂੰ ਦੇਖੋ ਹੀ ਨਾ ਵੀ ਸਾਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਹੈਗੀ ਹੈ।
ਬਸ।
ਸਾਨੂੰ ਨਾ ਕੋਈ ਦਿੱਕਤ ਨਾ ਪਰੇਸ਼ਾਨੀ ਹੈ। ਮਹਾਰਾਜ ਆਪ ਅੰਗ ਸੰਗ ਹੋ ਕੇ ਆਪ ਇਸ ਜਗ੍ਹਾ ਤੇ ਲੈ ਕੇ ਆਉਂਦੇ ਹੈ। ਸੰਗਤ ਦੇ ਵਿੱਚ ਹੀ ਇਹ ਕਹਿ ਦਿੰਦੇ ਹੈ ਵੀ ਇੱਥੇ ਬੜਾ ਔਖਾ ਰਸਤਾ ਹੈ, ਬੜਾ ਜਾਣਾ ਕਠਿਨ ਹੈ। ਕਈ ਆ ਕੇ ਇੱਥੇ ਕਹਿੰਦੇ ਆ ਬਈ ਮਹਾਰਾਜ ਹੁਣ ਇੱਕ ਵਾਰੀ ਆ ਗਏ, ਦੁਬਾਰੇ ਆਣਾ ਬੜਾ ਔਖਾ ਹੋਏਗਾ, ਯਾਤਰਾ ਮਨਜ਼ੂਰ ਕਰੋ। ਪਰ ਆਹ ਵੇਖੋ 98 ਸਾਲ ਦੀ ਮਾਤਾ ਜੀ ਜੋ ਕਿ ਹੇਮਕੁੰਟ ਸਾਹਿਬ ਪਹੁੰਚੀ ਹੋਈ ਹੈ, ਤੁਹਾਡੇ ਸਾਹਮਣੇ ਖੜੇ ਹੈ।
ਸਤਿ ਸ੍ਰੀ ਅਕਾਲ।
ਮੈਂ ਨਹੀਂ ਥੱਕੀ ਬਾਬਾ,
ਇਹਨਾਂ ਦੀ 6ਵੀਂ ਯਾਤਰਾ ਹੈ ਤੇ ਅਜੇ ਵੀ ਇਹ ਕਹਿ ਰਹੇ ਹੈ ਮੈਂ ਥੱਕੀ ਨਹੀਂ।
ਮੈਂ ਨਹੀਂ ਥੱਕੀ।
ਇਹ ਅਜੇ ਵੀ ਨਹੀਂ ਥੱਕੇ, ਅਜੇ ਵੀ ਇਹਨਾਂ ਦੀ ਮਨਸ਼ਾ ਹੈ ਵੀ ਜਦ ਤੱਕ ਆਇਆ ਜਾਂਦਾ ਮਹਾਰਾਜ ਲਿਆ ਰਹੇ ਨੇ, ਆ ਜਾਵੇ, ਆਉਣਾ ਚਾਹੀਦਾ ਹੈ।
ਆਉਣਾ ਚਾਹੀਦਾ, ਆਉਣਾ ਚਾਹੀਦਾ ਹਮੇਸ਼ਾ।
ਪਰ
ਔਰ ਕਦੇ ਨਹੀਂ ਬੋਲਣਾ ਚਾਹੀਦਾ ਕਿ ਉੱਥੇ ਜਾਣਾ ਨਹੀਂ। ਇੱਥੇ ਤਾਂ ਹਮੇਸ਼ਾ ਆਉਣਾ,
ਅੱਲਾਹ ਕੀ ਤਰਫੋਂ। ਅੱਛਾ, ਹਾਂ ਮਾਤਾ ਜੀ ਬੋਲੋ।
ਇੱਥੇ ਤਾਂ ਹਮੇਸ਼ਾ ਆਉਣਾ ਚਾਹੀਦਾ। ਇੱਥੇ ਇੰਨੀ ਤਪੱਸਿਆ ਕੀਤੀ ਹੈ ਤਾਂ ਅਸੀਂ ਕੌਣ ਆ? ਅਸੀਂ ਤਾਂ ਕੁਛ ਵੀ ਨਹੀਂ ਹੈਗੇ। ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ।
ਇਹ ਹੈ ਭਰੋਸਾ,
ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ?
ਮਹਾਰਾਜ ਤੇ ਭਰੋਸਾ ਰੱਖ ਕੇ ਆਓਗੇ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਏਗੀ।
ਮਹਾਰਾਜ ਤੇ ਭਰੋਸਾ ਰੱਖ। ਮੈਂ ਤਾਂ ਹਮੇਸ਼ਾ ਆਊਂ।
ਮਹਾਰਾਜ ਅੱਗੇ ਹੋ ਕੇ ਤੁਹਾਨੂੰ ਲੈ ਕੇ ਆਉਣਗੇ।
ਹਾਂ, ਮੈਂ ਤਾਂ ਜਦ ਤੱਕ ਜਿਉਣੀ ਆ ਉਦੋਂ ਤੱਕ ਕਹਿੰਦੀ ਆਉਂਗੀ।
ਬਿਲਕੁਲ ਦੇਖੋ, ਇਹ ਦ੍ਰਿੜ ਨਿਸ਼ਚਾ ਹੈ ਤੇ ਇਹ ਵਿਸ਼ਵਾਸ ਹੈ ਮਹਾਰਾਜ ਦੇ ਉੱਪਰ, ਤੇ ਇਹੀ ਵਿਸ਼ਵਾਸ ਹਰ ਇੱਕ ਸਿੰਘ ਦਾ ਹੋਣਾ ਚਾਹੀਦਾ ਵੀ ਆਪਣੇ ਗੁਰੂ ਦੇ ਮਿਲਣ ਦੀ ਤਾਂਘ ਹੋਣੀ ਚਾਹੀਦੀ ਹੈ।
ਮੈਂ ਕਹਿੰਦੀ
ਕਿਸੇ ਵੀ ਤਰ੍ਹਾਂ ਦੀ ਦਿੱਕਤ ਨੂੰ ਤਾਂ ਪਰੇਸ਼ਾਨੀ ਨੂੰ ਦੇਖੋ ਹੀ ਨਾ ਵੀ ਸਾਨੂੰ ਦਿੱਕਤ ਜਾਂ ਕੋਈ ਪਰੇਸ਼ਾਨੀ ਹੈਗੀ ਹੈ।
ਮੈਂ ਤਾਂ ਜਦ ਬਾਬਾ
ਸਾਨੂੰ ਨਾ ਕੋਈ ਦਿੱਕਤ ਨਾ ਪਰੇਸ਼ਾਨੀ ਹੈ। ਮਹਾਰਾਜ ਆਪ ਅੰਗ ਸੰਗ ਹੋ ਕੇ ਆਪ ਇਸ ਜਗ੍ਹਾ ਤੇ ਲੈ ਕੇ ਆਉਂਦੇ ਹੈ ਤੇ ਮਹਾਰਾਜ ਆਪ ਸਹਾਈ ਹੁੰਦੇ ਹੈ। ਅਸੀਂ ਮਾਤਾ ਜੀ ਦਾ ਬਹੁਤ ਧੰਨਵਾਦ ਕਰਾਂਗੇ।
ਨਹੀਂ, ਤੁਹਾਡਾ ਹੀ ਧੰਨਵਾਦ ਹੈ ਜਿਹਨਾਂ ਇੰਨਾ ਕੁਝ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਹੇਮਕੁੰਟ ਸਾਹਿਬ ਯਾਤਰਾ ਤੇ ਆਏ ਹੋ ਤੇ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਤੋਂ ਆਪ ਜੀ ਨੂੰ ਬਹੁਤ ਧੰਨਵਾਦ।
ਹਾਂਜੀ ਹਾਂਜੀ,
ਤੇ ਇਸੇ ਤਰ੍ਹਾਂ ਆਈ ਜਾਓ ਤੇ ਸੰਗਤ ਦੀ ਜਿਹੜੀ ਇੱਥੇ ਦੀ ਹਿੰਮਤ ਹੈ ਉਹ ਵੱਧਦੀ ਜਾਵੇਗੀ ਆਪ ਜੀ ਨੂੰ ਦੇਖ ਕੇ।
ਹਿੰਮਤ ਦੇਈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੰਦ ਨਹੀਂ ਕਰਨਾ, ਬੰਦ ਨਹੀਂ ਕਰਨਾ, ਬੰਦ ਨਹੀਂ।